ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਪਾਕਿਸਤਾਨੀ ਸਲਵਾਰ ਨੂੰ ਸਟਿਚ ਕਿਵੇਂ ਕਰਨਾ ਆ ਉਹ ਦੱਸਾਂਗੇ, ਇਹਦੀ ਕਟਿੰਗ ਕਿਵੇਂ ਕਰਨੀ ਆ ਉਹਦੀ ਵੀਡੀਓ ਆਲਰੇਡੀ ਮੈਂ ਅਪਲੋਡ ਕਰਤੀ ਆ ਚੈਨਲ ਤੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਇਹਦੀਆਂ ਜਿਹੜੀ ਕਟਿੰਗ ਆ ਉਹ ਬਹੁਤ ਜ਼ਿਆਦਾ ਸੌਖੀ ਆ ਤੇ ਸਿਉਣੀ ਵੀ ਬਹੁਤ ਸੌਖੀ ਆ, ਕਿਉਂਕਿ ਬਹੁਤ ਘੱਟ ਸਿਉਣਾ ਵੱਜਦੀਆਂ ਨੇ ਇਹਦੇ ਵਿੱਚ। ਤੇ ਸਭ ਤੋਂ ਪਹਿਲਾਂ ਆਪਾਂ ਬੈਲਟ ਕੱਟੀ ਆ ਜਿਹੜੀ ਉਹ ਤਿਆਰ ਕਰਾਂਗੇ। ਇਹਦੇ ਦੋਨੇ ਪਾਸੇ ਸੀਣ ਜਿਵੇਂ ਦੂਜੀ ਬੈਲਟ ਦੇ ਲਾਉਣੇ ਆ ਉਹ ਇਦਾਂ ਹੀ ਲੱਗਣੀ ਆ ਇਹਦੇ ਵੀ। ਤੇ ਇੱਕ ਇੱਧਰਲੀ ਸਾਈਡ ਆਪਾਂ ਇਹਦੀ ਓਪਨਿੰਗ ਰੱਖਾਂਗੇ। ਤੇ ਹੁਣ ਆਪਾਂ ਇਸੇ ਤਰੀਕੇ ਨਾਲ ਦੂਸਰੀ ਸੀਣ ਲਾ ਲੈਣੀ ਆ ਬੈਲਟ ਦੀ। ਦੋਨੇ ਪਾਸਿਆਂ ਦੀ ਆਪਾਂ ਸੀਣ ਲਾਉਣ ਤੋਂ ਬਾਅਦ ਫਿਰ ਇਹਦੇ ਉੱਪਰ ਆਪਾਂ ਇੱਕ ਦਬਵੀਂ ਸੀਣ ਲਾਉਣੀ ਆ, ਤਾਂ ਕਿ ਜਿਹੜੇ ਧਾਗੇ ਵਗੈਰਾ ਨੇ ਉਹ ਨਾ ਨਿਕਲਣ। ਤੇ ਜਿਹੜੀ ਇਹਦੀ ਓਪਨਿੰਗ ਰੱਖਣੀ ਆ ਉਹ ਥੋੜ੍ਹੀ ਜਿਹੀ ਬਰੋਡ ਹੀ ਹੋਣੀ ਚਾਹੀਦੀ ਆ, ਫਿਰ ਬਾਅਦ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ। ਬਹੁਤ ਸਾਰੀਆਂ ਬੁਟੀਕ ਵਾਲੀਆਂ ਭੈਣਾਂ ਵੀ ਜਾਂ ਉੱਦਾਂ ਵੀ ਕੱਪੜੇ ਸਿਉਂਦੀਆਂ ਨੇ ਤਾਂ ਇਹਨੂੰ ਬਹੁਤ ਜ਼ਿਆਦਾ ਬੰਦ ਜਿਹਾ ਕਰ ਦਿੰਦੀਆਂ ਨੇ ਬਣਾਉਣ ਲੱਗੀਆਂ, ਸੋ ਉਹ ਬਹੁਤੇ ਲੋਕਾਂ ਨੂੰ ਨਹੀਂ ਸੈੱਟ ਲੱਗਦੀ। ਇਹਨੂੰ ਤੁਸੀਂ ਥੋੜ੍ਹੀ ਬਰੋਡ ਹੀ ਰੱਖਣੀ ਆ। ਦਬਵੀਂ ਸੀਨ ਲਾਉਣ ਦਾ ਇਹੀ ਫਾਇਦਾ ਹੁੰਦਾ ਕਿ ਕੰਮ ਆ ਜਿਹੜਾ ਉਹ ਪੱਕਾ ਹੋ ਜਾਂਦਾ, ਧਾਗੇ ਨਹੀਂ ਨਿਕਲਦੇ ਤੇ ਨਾ ਇਹ ਛਿੱਜਦਾ ਆ, ਫਿਰ ਤਸੱਲੀ ਹੋ ਜਾਂਦੀ ਹੈ ਇੱਕ ਵਾਰੀ ਸਿਉਣ ਤੋਂ ਬਾਅਦ ਹੀ। ਦੋਨੇ ਪਾਸਿਆਂ ਦੀ ਆਪਾਂ ਇਸ ਤਰੀਕੇ ਦੇ ਨਾਲ ਹੀ ਦਾਮੀ ਸੀਣ ਲਾ ਲਾਂਗੇ। ਹੁਣ ਆਪਾਂ ਜਿਹੜੀ ਇਹਦੀ ਫੋਲਡਿੰਗ ਆ ਉਹ ਕਰਾਂਗੇ। ਆਪਾਂ ਬੈਲਟ ਆ ਜਿਹੜੀ ਸਾਢੇ ਛੇ ਇੰਚ ਕੱਟਣੀ ਸੀ, ਪਰ ਆਪਾਂ ਨੇ ਸੱਤ ਇੰਚ ਕੱਟੀ ਸੀ। ਉਹ ਇਸ ਲਈ ਕੱਟੀ ਸੀ ਤਾਂ ਕਿ ਜਿਹੜੀ ਇਹਦੀ ਆਪਾਂ ਫੋਲਡਿੰਗ ਆ ਇਹ ਥੋੜ੍ਹੀ ਜਿਹੀ ਖੁੱਲ੍ਹੀ ਜਿਹੀ ਕਰ ਸਕੀਏ। ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਆਪਾਂ ਨੇ ਢਾਈ ਇੰਚ ਕੱਪੜਾ ਯੂਜ਼ ਕੀਤਾ ਆ, ਅੱਧਾ ਇੰਚ ਆਪਾਂ ਨੇ ਹੇਠਾਂ ਰੱਖਿਆ ਆ। ਇਸੇ ਤਰੀਕੇ ਦੇ ਨਾਲ ਆਪਾਂ ਸਾਰੀ ਮੋੜ ਲਾਂਗੇ। ਇਹਨੂੰ ਮੋੜਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਓਪਨਿੰਗ ਆ ਜਿਹੜੀ ਉਹ ਬਹੁਤ ਵਧੀਆ ਤਰੀਕੇ ਨਾਲ ਬਣੀ ਆ ਤੇ ਖੁੱਲ੍ਹੀ ਵੀ ਆ, ਇਹਦੇ ਵਿੱਚ ਨਾਲਾ ਜਿਹੜਾ ਉਹ ਨਹੀਂ ਫਸਦਾ। ਫਿਰ ਬੈਲਟ ਆ ਜਿਹੜੀ ਉਹ ਪੂਰੀ ਫਿਨਿਸ਼ਿੰਗ ਦੇ ਨਾਲ ਬਣ ਕੇ ਤਿਆਰ ਹੋ ਗਈ ਆ। ਹੁਣ ਇਸ ਤੋਂ ਬਾਅਦ ਆਪਾਂ ਦੋਨੇ ਸੀਣਾਂ ਨੂੰ ਆਪਸ ਦੇ ਵਿੱਚ ਮਿਲਾ ਕੇ ਸਾਈਡ ਦੇ ਉੱਪਰ ਛੋਟਾ ਜਿਹਾ ਕੱਟ ਲਾ ਲਾਂਗੇ, ਤਾਂ ਕਿ ਆਪਾਂ ਨੂੰ ਵਲ ਪਾਉਣ ਦੇ ਵਿੱਚ ਪਤਾ ਲੱਗ ਸਕੇ ਕਿ ਇਹ ਬੈਲਟ ਦਾ ਅੱਧ ਆ। ਠੀਕ ਹੈ, ਦੂਜੀ ਸਾਈਡ ਵੀ ਆਪਾਂ ਸੇਮ ਉੱਦਾਂ ਦਾ ਹੀ ਕੱਟ ਲਾ ਲਾਂਗੇ ਇੱਕ ਛੋਟਾ ਜਿਹਾ, ਤੇ ਬੈਲਟ ਆ ਜਿਹੜੀ ਉਹ ਆਪਣੀ ਹੁਣ ਬਣ ਕੇ ਤਿਆਰ ਹੋ ਗਈ ਆ। ਇਸ ਤੋਂ ਬਾਅਦ ਜਿਹੜੀ ਆਪਾਂ ਸਲਵਾਰ ਦੀ ਕਟਿੰਗ ਕੀਤੀ ਸੀ, ਮਤਲਬ ਕੁੰਦੇ ਤੇ ਪੱਟ ਜਿਹੜੇ ਇਕੱਠੇ ਹੀ ਕੱਟੇ ਸੀ, ਉਹਨਾਂ ਦੀ ਸਿਲਾਈ ਕਰਾਂਗੇ। ਹੁਣ ਇਹਨੂੰ ਸਿਲਾਈ ਕਰਨ ਦੇ ਲਈ ਆਪਾਂ ਸਾਰੀ ਜਿਹੜੀ ਸਲਵਾਰ ਆ ਬਣੀ ਕਟਿੰਗ ਕੀਤੀ ਆ ਉਹਨੂੰ ਖੋਲ੍ਹ ਲਾਂਗੇ। ਖੋਲ੍ਹ ਕੇ ਸਿੱਧੇ ਪਾਸੇ ਦੇ ਉੱਪਰ ਸਿੱਧਾ ਪਾਸਾ ਰੱਖ ਦਾਂਗੇ।
ਠੀਕ ਆ। ਇੱਕ ਪੱਲੇ ਦੇ ਉੱਪਰ ਦੂਸਰਾ ਪੱਲਾ ਰੱਖ ਦਾਂਗੇ, ਮਤਲਬ ਆਸਣ ਦੇ ਨਾਲ ਆਸਣ ਜੋੜ ਦਾਂਗੇ ਦੋਨੇ ਸਾਈਡਾਂ ਦੇ ਉੱਪਰ, ਜਿਸ ਤਰੀਕੇ ਨਾਲ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਆਸਣ ਦੇ ਨਾਲ ਆਸਣ ਨੂੰ ਜੋੜ ਕੇ ਇਹਦੇ ਉੱਪਰ ਆਪਾਂ ਸੀਣ ਲਾ ਦਾਂਗੇ। ਦੋਨੇ ਹੀ ਸਾਈਡਾਂ ਤੇ ਸੀਣ ਲਾਉਣੀ ਆ, ਠੀਕ ਹੈ। ਅੱਧੇ ਅੱਧੇ ਇੰਚ ਦਾ ਮਾਰਜਨ ਛੱਡਦੇ ਹੋਏ। ਇਹ ਸਲਵਾਰ ਬਣਾਉਣ ਦੇ ਲਈ ਸਿਰਫ ਇਹੀ ਦੋ ਸੀਣਾਂ ਲੱਗਦੀਆਂ ਨੇ ਆਲੇ ਦੁਆਲੇ। ਪਹਿਲੀ ਸੀਣ ਆਪਾਂ ਲਾ ਲਈ, ਹੁਣ ਆਪਾਂ ਨੇ ਦੂਜੀ ਸੀਣ ਲਾਉਣੀ ਆ, ਠੀਕ ਆ। ਇਹ ਵੀ ਅੱਧੇ ਇੰਚ ਦਾ ਮਾਰਜਨ ਛੱਡ ਕੇ ਆਪਾਂ ਸੀਣ ਲਾ ਲੈਣੀ ਆ। ਇਸ ਤੋਂ ਬਿਨਾਂ ਇਹਦੇ ਵਿੱਚ ਕੋਈ ਵੀ ਸੀਣ ਨਹੀਂ ਲੱਗਦੀ। ਜਿੱਦਾਂ ਸਲਵਾਰ ਦੇ ਵਿੱਚ ਆਪਾਂ ਨੂੰ ਕੁੰਦਿਆਂ ਦੇ ਨਾਲ ਪੱਟ ਜੋੜਨੇ ਪੈਂਦੇ ਨੇ, ਉਹ ਕੁਛ ਵੀ ਨਹੀਂ ਹੈਗਾ, ਠੀਕ ਆ। ਹੁਣ ਆਪਾਂ ਆਸਣ ਦੇ ਨਾਲ ਆਸਣ ਜੋੜ ਲਿਆ, ਜਿਹੜੀਆਂ ਆਪਾਂ ਸੀਣਾਂ ਲਾਈਆਂ ਨੇ। ਹੁਣ ਆਪਾਂ ਇਹਦੇ ਨਾਲ ਬੈਲਟ ਨੂੰ ਅਟੈਚ ਕਰਨਾ ਆ। ਬੈਲਟ ਦੀ ਆਪਾਂ ਬੈਕ ਸਾਈਡ ਲੈ ਕੇ ਇੱਕ ਆਸਣ ਦਾ ਜਿਹੜਾ ਕੱਪੜਾ ਉਹਦੇ ਉੱਪਰ ਰੱਖਾਂਗੇ, ਠੀਕ ਆ। ਆਸਣ ਦੇ ਨਾਲ ਆਸਣ ਨੂੰ ਜੋੜਾਂਗੇ। ਆਸਣ ਤੇ ਬੈਲਟ ਦੀ ਜਿਹੜੀ ਸੀਣ ਆ ਉਹਨੂੰ ਆਪਾਂ ਦੋ ਕੁ ਇੰਚ ਜਿਹੜੀ ਬੈਲਟ ਆ ਉਹਨੂੰ ਅੱਗੇ ਰੱਖਾਂਗੇ, ਕਿਉਂਕਿ ਆਪਾਂ ਬੈਕ ਸਾਈਡ ਦੇ ਉੱਪਰ ਇੱਕ ਬਲ ਪਾਉਣਾ ਆ, ਠੀਕ ਆ। ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ, ਇੰਨੇ ਕੁ ਫਰਕ ਨਾਲ ਤੁਸੀਂ ਬੈਲਟ ਰੱਖ ਲੈਣੀ ਆ। ਤੇ ਜਿੱਥੇ ਆਪਾਂ ਨੇ ਕੱਟ ਲਾਇਆ ਸੀ ਉਹ ਤੋਂ ਦੋ ਕੁ ਇੰਚ ਅੱਗੇ ਆ ਦੇਖ ਸਕਦੇ ਹੋ, ਕੱਟ ਇੱਥੇ ਲਾਇਆ ਤੇ ਦੋ ਕੁ ਇੰਚ ਅੱਗੇ ਆਪਾਂ ਸਿਉਣਾ ਸ਼ੁਰੂ ਕਰ ਦੇਣਾ ਤੇ ਬੈਕ ਸਾਈਡ ਦੇ ਉੱਪਰ ਆਪਾਂ ਇੱਕ ਬਲ ਪਾਉਣਾ ਜਿਹੜਾ ਆਪਾਂ ਨੇ ਐਕਸਟਰਾ ਕੱਪੜਾ ਛੱਡਿਆ ਆ। ਆਹ ਕੱਟ ਦੇ ਕੋਲ ਆਪਾਂ ਲਿਆਏ ਤੇ ਕੱਟ ਤੋਂ ਹੁਣ ਆਪਾਂ ਦੋ ਕੁ ਇੰਚ ਅੱਗੇ ਤੱਕ ਲੈ ਕੇ ਜਾਵਾਂਗੇ। ਉੱਥੋਂ ਆਪਾਂ ਬਲ ਪਾਉਣੇ ਸ਼ੁਰੂ ਕਰਾਂਗੇ। ਦੋ ਕੁ ਇੰਚ ਅੱਗੇ ਲਿਜਾਣ ਦਾ ਮਤਲਬ ਇਹੀ ਹੁੰਦਾ ਵੀ ਫਿਰ ਬਲ ਨੇ ਨਾ ਜਿਹੜੇ ਜਦੋਂ ਸਲਵਾਰ ਬੰਨੀ ਹੁੰਦੀ ਆ ਤਾਂ ਚਾਕਾਂ ਦੇ ਵਿੱਚ ਦੀ ਬਾਹਰ ਨਹੀਂ ਦੀਂਦੇ। ਇੱਥੋਂ ਆਪਾਂ ਬਲ ਪਾਉਣੇ ਸਟਾਰਟ ਕਰਨੇ ਨੇ। ਤੇ ਇੱਕ ਚੀਜ਼ ਦਾ ਤੁਸੀਂ ਹੋਰ ਖਿਆਲ ਰੱਖਣਾ, ਜਿਹੜਾ ਮੈਂ ਹੁਣ ਆਹ ਆਸਣ ਤੇ ਬੈਲਟ ਨੂੰ ਜੋੜ ਰਹੀ ਹਾਂ, ਆਪਣੇ ਬਲ ਇੱਥੋਂ ਤੱਕ ਪੈਣੇ ਨੇ ਤੇ ਇਹ ਚੀਜ਼ ਦਾ ਖਿਆਲ ਤੁਸੀਂ ਨਾਲ ਦੀ ਨਾਲ ਜ਼ਰੂਰ ਰੱਖਣਾ ਕਿ ਆਪਣਾ ਕੱਪੜਾ ਕਿੰਨਾ ਕੁ ਬਚ ਗਿਆ ਤੇ ਬੈਲਟ ਦਾ ਜਿਹੜਾ ਸੈਂਟਰ ਆ ਉਹ ਕਿੱਥੇ ਆ ਰਿਹਾ ਆ। ਇਹ ਸਲਵਾਰ ਦੇ ਵਿੱਚ ਵਲ ਬਹੁਤ ਘੱਟ ਪੈਂਦੇ ਨੇ ਕਿਉਂਕਿ ਇਹ ਪਾਕਿਸਤਾਨੀ ਸਟਾਈਲ ਕੱਟੀ ਹੋਈ ਆ, ਤਾਂ ਤੁਸੀਂ ਇਸ ਚੀਜ਼ ਦਾ ਖਾਸ ਖਿਆਲ ਰੱਖਣਾ ਕਿ ਵਲ ਇੱਕ ਜਗ੍ਹਾ ਤੇ ਇਕੱਠੇ ਨਹੀਂ ਕਰ ਦੇਣੇ, ਖੰਡਾ ਖੰਡਾ ਕੇ ਸਾਰੇ ਬੈਲਟ ਦੇ ਸੈਂਟਰ ਤੱਕ ਲੈ ਕੇ ਆਉਣੇ ਆ। ਨਾਲੇ ਤਾਂ ਉਹ ਫਿਰ ਵਲ ਮੂਹਰੀ ਵੀ ਨਹੀਂ ਸੈੱਟ ਆਉਂਦੀ ਜੇ ਵਲ ਇੱਕ ਜਗ੍ਹਾ ਤੇ ਇਕੱਠੇ ਹੋ ਜਾਣ। ਉਹ ਇੱਕੋ ਜਿਹੇ ਜਿੰਨੀ ਜਗ੍ਹਾ ਆਪਾਂ ਨੂੰ ਮਿਲੀ ਆ ਸਾਰੀ ਜਗ੍ਹਾ ਦੇ ਵਿੱਚ ਪਾ ਦੇਣੇ ਆ। ਤੇ ਹੁਣ ਆਪਾਂ ਜਿਹੜੇ ਵਲ ਨੇ ਉਹ ਦੂਜੇ ਪਾਸੇ ਪਾ ਕੇ ਉਸ ਤੋਂ ਬਾਅਦ ਆਪਾਂ ਸਲਵਾਰ ਦੇ ਉੱਪਰ ਦਬਵੀਂ ਸੀਣ ਲਾ ਦਾਂਗੇ। ਦਬਵੀਂ ਸੀਣ ਲਾਉਣ ਨਾਲ ਸਲਵਾਰ ਦੇ ਉੱਤੇ ਬਰਡਨ ਨਹੀਂ ਪੈਂਦਾ ਤੇ ਨਾ ਹੀ ਇਹ ਤੇ ਨਾ ਹੀ ਜਿਹੜੇ ਇਹ ਵਲ ਨੇ ਫਿਰ ਇਹ ਬਾਹਰ ਨਿਕਲਦੇ ਨੇ, ਮਤਲਬ ਸਪੋਰਟ ਲੱਗ ਜਾਂਦੀ ਆ। ਇਹ ਸੀ ਅੱਜ ਆਪਾਂ ਤੁਹਾਨੂੰ ਪਾਕਿਸਤਾਨੀ ਸਲਵਾਰ ਦੀ ਸਟਿਚਿੰਗ ਕਰਨੀ ਦੱਸੀ। ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ।